ਕਿਵੇਂ ਠੀਕ ਆ? ਅਸੀਂ ਆਏ ਹਾਂ ਕਿ ਪਾਲਕ ਸਾਗ ਲੈਣ ਤੇਰੇ ਕੋਲ।
अच्छा जी, पालक तो है। हाँ, पालक तो है। सरसों भी देखेंगे साग तो उसमें निकल जाएगी। हाँ, ये पिछात बाव के लिए।
ਹੋਰ ਤੂੰ ਠੀਕ ਹੈ?
ये रोड से साफ करते हैं ना, तो एक आध गो मूली उली उखाड़ लेते हैं। बाबू के पैसा देना पड़ता, कैसे कमाई करना। हार के तब घर वाले छोड़ दिया है। भटिंडे गया दिहाड़ी कमाने।
अच्छा।
और शाम को 7 बजे आते हैं रात में।
अच्छा।
क्या करना?
हाँ, ਜਵਾਕ?
वो मेरे ਕੁੜੀ के बेटे।
ਅੱਛਾ, ਕੁੜੀ ਦੇ ਬੇਟੇ।
ਕੁੜੀ के वो ਮੁੰਡਾ, एक ਮੁੰਡਾ है और दो ਕੁੜੀ है।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਅਸੀਂ ਲੈ ਕੇ ਆਏ ਹਾਂ ਸਾਗ ਤੇ ਗਗਨ ਬਣਾਉਂਦੀ ਹੈ ਚਾਹ, ਮੈਂ ਲੈ ਕੇ ਆਉਂਗੀ ਨਵੀ ਨੂੰ। ਨਵੀ ਦਾ ਟਾਈਮ ਹੋਇਆ ਪਿਆ ਹੈਗਾ, ਸਕੂਲੋਂ ਲੈ ਕੇ ਆਉਣੀ ਹੈਗੀ ਰਾਤ। ਤੇ ਆਹ ਔਲੇ ਹਜੇ ਕਰਕੇ ਤੇ ਇਹਨਾਂ ਨੂੰ ਕੱਦੂਕਸ ਕਰਨਾ ਗਾ ਤੇ ਫਿਰ ਇਹਦਾ ਬਣਾਵਾਂਗੇ ਚੂਰਨ। ਤੀਲੀ ਗੁਜਰਾਤੀ। ਤੇ ਇਹਦੇ ਵਿੱਚ ਨਾ ਸਰੋਂ ਦਾ ਤੇਲ ਲਾ ਕੇ ਰੱਖਿਆ ਸੀਗਾ, ਪਹਿਲਾਂ ਪਾਣੀ ਪਾਇਆ ਸੀਗਾ। ਤੇ ਆਹ ਜਿਹੜਾ ਵਾਈਟ ਜਿਹਾ ਨਾ, ਇਹ ਤਾਂ ਕਿ ਇਹਦਾ ਕਲਰ ਹੀ ਆ ਇਸ ਤਰ੍ਹਾਂ। ਬਾਹਲੀ ਸੋਹਣੀ ਹੈ ਘੜਤ ਜੀ। ਤੇ ਆਹ ਉਹਨਾਂ ਨੇ ਸਾਨੂੰ ਫ੍ਰੀ ਦਿੱਤਾ ਇਹਦਾ ਸਟੈਂਡ ਜਿਹਾ। ਤੇ ਇੱਧਰ ਆਪਣੀ ਚਾਹ ਧਰੀ ਬੈਠੀ ਹੈਗੀ ਗਗਨ। ਹਾਂਜੀ, ਸਾਗ ਅਸੀਂ ਚੁੱਲ੍ਹੇ ਤੇ ਬਣਾਇਆ ਨਾ, ਤੇ ਹਨੇਰਾ ਬਹੁਤ ਹੋ ਗਿਆ। ਸਾਗ ਘੋਟ ਵੀ ਲਿਆ। ਮੈਂ ਮਾੜਾ ਜਿਹਾ ਸੇਕ ਲੱਗ ਜਾਂਦੇ ਆਲਣ ਨੂੰ, ਫਿਰ ਚੱਲਦੇ ਹਾਂ ਅਸੀਂ ਥੱਲੇ। ਨਿੱਘੇ ਨਿੱਘੇ ਥਾਂ ਉੱਠਣ ਨੂੰ ਜੀਅ ਨੀ ਕਰਦਾ, ਹਨਾ। ਹਾਂਜੀ, ਮੱਕੀ ਦੀਆਂ ਰੋਟੀਆਂ ਤੇ ਸਰੋਂ ਦਾ ਪੀਲਾ ਪੀਲਾ ਸਾਗ ਤੇ ਨਾਲ ਮੂਲੀ। ਬਹੁਤ ਸਵਾਦ ਬਣਿਆ ਸਾਗ। ਨਵੀ ਫੜਾਈ ਜਾਂਦੀ ਹੈ ਰੋਟੀ।
ਹਾਂਜੀ, ਅੱਜ ਅਸੀਂ ਜਿਹੜੀ ਲਿਆਂਦੀ ਹੈ ਨਾ ਮਿੱਟੀ ਦੀ ਪਤੀਲੀ, ਇਹਦੇ 'ਚ ਬਣਾਉਣ ਲੱਗੇ ਹਾਂ ਬਾਖਰੂ ਦੀ ਸਬਜ਼ੀ ਗੋਭੀ ਦੀ ਪਹਿਲੇ ਦਿਨ। ਜੀਰਾ ਤੇ ਤੇਜ਼ ਪੱਤਾ ਆਪਾਂ ਨੇ ਪਾਤਾ। ਹੁਣ ਆਪਾਂ ਪਾਵਾਂਗੇ ਲਸਣ ਤੇ ਅਦਰਕ ਤੇ ਪਿਆਜ਼। ਜਦੋਂ ਆਪਣਾ ਤੜਕਾ ਭੁੱਜ ਗਿਆ ਨਾ, ਫਿਰ ਆਪਾਂ ਪਾ ਦਾਂਗੇ ਗੋਭੀ ਤੇ ਨੂਣ ਮਿਰਚ ਲੋੜ ਮੁਤਾਬਕ। ਹਾਂਜੀ, ਪਿਆਜ਼ ਆਪਣੇ ਭੁੱਜ ਗਏ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸਬਜ਼ੀ। ਨਾਲ ਹੀ ਪਾ ਦਾਂਗੇ ਆਪਾਂ ਲੂਣ ਮਿਰਚ ਤੇ ਹਲਦੀ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਅਸੀਂ ਨਾ ਉਹ ਲੈ ਕੇ ਆਵਾਂਗੇ ਕੜਛੀ ਦੂਜੀ। ਦੇਖੋ ਸਾਡਾ ਕਾੜ੍ਹਨੀ ਵਾਲਾ ਦੁੱਧ, ਹੁਣ ਅਸੀਂ ਪੀਵਾਂਗੇ ਰਿੱਝ ਰਿੱਝ, ਕਮਲਾ ਹੋ ਗਿਆ ਇਹ। ਹਾਂਜੀ, ਸਬਜ਼ੀ ਸਾਡੀ ਬਣ ਗਈ। ਦੇਖੋ। ਦੇਖੋ। ਧਨੀਆ ਹੈ ਨੀਗਾ, ਨਾਲੇ ਇਹਦੇ 'ਚ ਜਲਦੀ ਠੰਡੀ ਵੀ ਨਹੀਂ ਹੁੰਦੀ ਗੀ। ਤੇ ਇੱਧਰ ਗਗਨ ਨੇ ਆਟਾ ਗੁੰਨ ਲਿਆ, ਮੱਕੀ ਦਾ ਵੀ ਗੁੰਨਿਆ ਹੈ ਨਾ। ਤੇ ਉਹਦਾ ਵੀ ਗੁੰਨਿਆ ਆਟੇ ਉਹਦਾ, ਕਣਕ ਦਾ। ਕਿਉਂਕਿ ਉਹ ਆ ਨਾ, ਸਾਗ ਵੀ ਆ, ਸਾਗ ਨਾਲ ਵੀ ਖਾਵਾਂਗੇ। ਗਗਨ ਬਣਾਊਗੀ ਹੁਣ ਰੋਟੀ। ਤੇ ਚੱਲੀਏ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾਉਂਦੀ। ਚੰਗਾ ਆ ਜਾ, ਮੈਂ ਲੈ ਕੇ ਜਾਨੀ ਆ, ਗੇੜਾ ਕਢਾ ਕੇ ਲਿਆਉਂ, ਚੱਲ। ਸਿਆਣਾ ਬਣ ਕੇ ਚੱਲਦੇ ਆਂ ਆਪਾਂ, ਚੰਗਾ।
ਉਲਟੀ ਹੈ। ਚਾਹ ਲੈ ਕੇ।